10 ਮਹੀਨੇ ਪਹਿਲਾਂ ਜਿਸ ਘਰ ਦੇ ਵਿੱਚ ਕੁੜੀ ਚਾਵਾਂ ਦੇ ਨਾਲ ਵਿਆਹ ਕੇ ਆਈ ਸੀ, ਉਸੇ ਘਰ ਦੇ ਵਿੱਚ ਉਸ ਦੀ ਦਰਦਨਾਕ ਤਰੀਕੇ ਦੇ ਨਾਲ ਜਾਨ ਲਈ ਗਈ। ਗਰਭਵਤੀ ਇਸ ਚੂੜੇ ਵਾਲੀ ਦੀ ਪਰਵਾਹ ਉਸ ਦੇ ਸਹੁਰਾ ਪਰਿਵਾਰ ਨੇ ਬਿਲਕੁਲ ਨਹੀਂ ਕੀਤੀ। 10 ਮਹੀਨੇ ਪਹਿਲਾਂ ਵਿਆਹ ਕੇ ਆਈ ਕੁੜੀ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ, ਪੇਕੇ ਪਰਿਵਾਰ ਨੇ ਕਈ ਤਰ੍ਹਾਂ ਦੇ ਦੋਸ਼ ਜਿੱਥੇ ਸਹੁਰਿਆਂ ਤੇ ਲਗਾਏ, ਉੱਥੇ ਹੀ ਇਹ ਵੀ ਦੱਸਿਆ ਗਿਆ ਕਿ ਕਿੰਜ ਉਸ ਦਾ ਪਤੀ ਸ਼ਰਾਬਾਂ ਪੀਂਦਾ ਸੀ ਅਤੇ ਹੋਰ ਕੁੜੀਆਂ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ। ਇਸੇ ਗੱਲ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ ਅਤੇ ਪਤੀ ਆਪਣੀ ਪਤਨੀ ਨੂੰ ਕੁਝ ਨਹੀਂ ਸਮਝਦਾ ਸੀ, ਜਿਸ ਦੇ ਚਲਦੇ ਹੋਏ ਹੁਣ ਉਸ ਦੀ ਜਾਨ ਵੀ ਸਹੁਰੇ ਪਰਿਵਾਰ ਦੇ ਵੱਲੋਂ ਹੀ ਲਈ ਗਈ ਹੈ। ਦੱਸਦੀ ਕਿ ਇਹ ਘਟਨਾ ਲੰਬੀ ਦੇ ਪਿੰਡ ਰਾਣੀਵਾਲਾ ਵਿਖੇ ਵਾਪਰੀ ਹੈ, ਜਿੱਥੇ 10 ਮਹੀਨੇ ਪਹਿਲਾਂ ਵਿਆਹੀ ਗਰਭਵਤੀ ਕੁੜੀ ਦੀ ਜਾਨ ਸਹੁਰਿਆਂ ਦੇ ਵੱਲੋਂ ਲੈਣ ਦਾ ਇਹ ਮਾਮਲਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸੱਸ ਸਹੁਰਾ, ਉਸ ਦੀਆਂ ਦੋ ਨਨਾਣਾਂ ਅਤੇ ਪਤੀ ਦੇ ਖਿਲਾਫ ਇਹ ਮਾਮਲਾ ਦਰਜ ਕਰਨ ਦੀ ਗੱਲ ਆਖੀ ਹੈ। ਪੁਲਿਸ ਚੌਂਕੀ ਪੰਨੀਵਾਲਾ ਦੇ ਇੰਚਾਰਜ ਦੇ ਵੱਲੋਂ ਕਿਹਾ ਗਿਆ ਕਿ ਪਰਿਵਾਰਕ ਮੈਂਬਰ ਜੋ ਵੀ ਬਿਆਨ ਦਰਜ ਕਰਵਾਉਣਗੇ, ਉਸ ਦੇ ਆਧਾਰ ਤੇ ਹੀ ਬਣਦੀ ਕਾਰਵਾਈ ਕੀਤੀ ਜਾਣੀ ਹੈ।
ਹਾਂ ਬਾਈ ਜੀ, ਕੀ ਨਾਂ ਕੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ 2 ਕੈਮ ਡੱਬਰਾ ਜੀ, ਤਹਿਸੀਲ ਘੜਸਾਣਾ, ਜ਼ਿਲ੍ਹਾ ਅਨੂਪਗੜ੍ਹ, ਰਾਜਸਥਾਨ।
ਕੀ ਮਾਮਲਾ ਕੀ ਸੀਗਾ ਜਿਹੜਾ ਅੱਜ?
ਮਾਮਲਾ ਜੀ ਇਹਨਾਂ ਦਾ ਪਹਿਲਾਂ ਵੀ ਝਗੜਾ ਚੱਲਦਾ ਹੀ ਸੀਗਾ। ਇਹ ਦਾਰੂ ਪੀਂਦਾ ਸੀ, ਉਹ ਲੜਕੀਆਂ ਦੇ ਫੋਨ ਫਾਨ ਆਉਂਦੇ ਸੀਗੇ, ਉਹੀ ਇਹਨਾਂ ਦਾ ਝਗੜਾ ਚੱਲਦਾ ਸੀ।
ਹੂੰ ਹੂੰ ਹੂੰ
ਅਤੇ ਆਖਿਰਕਾਰ ਅਸੀਂ ਆਖਿਆ ਚਲੋ ਵੀ ਸਮਝ ਜੂਗਾ, ਸਮਝ ਜੂਗਾ, ਪਰ ਇਹ ਨਾ ਸਮਝਿਆ। ਸਾਡੀ ਅੱਜ ਭਾਣਜੀ ਜਗਤ ਹੋ ਗਈ।
ਹੂੰ
ਸਾਨੂੰ ਦੁੱਖ ਹੈ ਇਸ ਚੀਜ਼ ਦਾ, ਗੱਲ ਕਰਨੀ ਨਹੀਂ ਹੋ ਹੀ ਨਹੀਂ ਸਕਦੀ ਗੱਲ।
ਕਿੰਨਾ ਕੁ ਟਾਈਮ ਹੋ ਗਿਆ ਵਿਆਹ ਕੇ ਤੁਹਾਨੂੰ?
10 ਮਹੀਨੇ ਹੋ ਗਏ ਜੀ।
10 ਮਹੀਨੇ ਹੋ ਗਏ।
ਹਾਂਜੀ,
ਕਿੱਥੇ ਵਿਆਹ ਕਿੱਥੇ ਕੀਤਾ ਸੀ?
ਵਿਆਹ ਇੱਥੇ ਹੀ ਕੀਤਾ ਸੀਗਾ ਜੀ ਆਪਣੇ 281 ਹੈਡ ਮਤਲਬ।
ਨਹੀਂ ਨਹੀਂ, ਇੱਥੇ ਪੰਜਾਬ 'ਚ ਕਿਹੜੇ ਪਿੰਡ 'ਚ?
ਹਾਂਜੀ, ਪੰਜਾਬ 'ਚ ਰਾਣੀ ਵਾਲਾ, ਰਾਣੀ ਵਾਲਾ।
ਰਾਣੀ ਵਾਲਾ ਪਿੰਡ। ਕੀ ਨਾਂ ਕੀ ਸੀਗਾ ਉਹਨਾਂ ਦਾ?
ਹਾਂਜੀ, ਉਹਨਾਂ ਦਾ ਲੜਕੇ ਦਾ ਨਾਂ ਨਿਰਭੈ ਸਿੰਘ ਸੀ ਉਰਫ ਰਿੰਕੂ, ਪਿਓ ਦਾ ਨਾਂ ਸੀਗਾ ਗੁਰਮੇਜ ਸਿੰਘ।
ਹੂੰ ਹੂੰ ਹੂੰ
ਅਤੇ ਵਧੀਆ ਵਿਆਹ ਕੀਤਾ ਸੀਗਾ, ਪਰ ਇਹ ਦਾਜ ਦੇ ਲੋਭੀ ਸੀਗੇ।
ਹੂੰ
ਰੋਜ਼ ਹੀ ਲੜਕੀ ਨਾਲ ਮਤਲਬ ਝਗੜਾ ਤਾਂ ਕਰਦਾ ਹੀ ਰਹਿੰਦਾ ਸੀ, ਪਰ ਉਹ ਕਹਿੰਦੀ ਸੀ ਚੱਲ ਵੀ ਸੁਧਰ ਜੂਗਾ, ਸੁਧਰ ਜੂਗਾ। ਅਸੀਂ ਵੀ ਆਖਿਆ ਚਲੋ ਰੋਡਵੇਜ਼ ਦਾ ਡਰਾਈਵਰ ਹੈ, ਚਲੋ ਮੰਨੂਗਾ ਗੱਲ, ਪਰ ਨਹੀਂ, ਆਖਿਰਕਾਰ ਲੜਕੀ ਨੇ ਜਾਨ ਆਪਦੀ ਗਵਾ ਲਈ ਹੈ।
ਹੂੰ ਹੂੰ ਕੀ ਕੀਤਾ ਕੀ ਇਹਨਾਂ ਨੇ, ਕਿਵੇਂ ਕੋਈ ਲੱਗਦਾ ਤੁਹਾਨੂੰ?
ਇੱਥੇ ਮੁਕਤਸਰ ਡੀਪੂ ਸੀਗਾ।
ਹਾਂਜੀ,
ਤੁਹਾਨੂੰ ਕੀ ਆਖਿਆ ਵੀ ਕਿਵੇਂ ਡੈਥ ਹੋਈ ਹੈ ਲੜਕੀ ਦੀ?
ਸਾਨੂੰ ਤਾਂ ਆਖਿਆ ਹੈਗਾ ਵੀ ਜੀ ਅਸੀਂ ਢਿੱਲ ਮਿਸ ਹੋਈ ਹੈ।
ਹੂੰ
ਸਾਡੇ ਕੋਲ ਤਾਂ ਤੜਕੇ 4 ਵਜੇ ਫੋਨ ਕੀਤਾ, ਲੜਕੀ ਡੈਥ ਤੋਂ ਉਦੋਂ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਉਹਦੇ ਗਲੇ 'ਤੇ ਨਿਸ਼ਾਨ ਹੈ।
ਹੂੰ ਹੂੰ ਕੋਈ ਹੁਣ ਤੁਸੀਂ ਪੰਚਾਇਤ ਤੇ ਵੀ ਆਏ ਸੀਗੇ?
ਹਾਂਜੀ, ਹਾਂ, ਪੰਚਾਇਤ 'ਚ ਆਏ ਸੀਗੇ
ਕਦੋਂ
ਕੱਲ ਪੰਚਾਇਤ ਚ ਆਏ।
ਕੱਲ੍ਹ ਪੰਚਾਇਤ 'ਚ ਆਏ ਸੀ।
ਆਏ ਸੀ? ਹੂੰ
ਉਦੋਂ ਇਹਨਾਂ ਨੇ ਆਖਿਆ ਵੀ ਲੜਕੀ ਨੇ ਆਖਿਆ ਵੀ ਇਹ ਬਟਾਊ ਮਤਲਬ ਦਾਰੂ ਨਾ ਪੀਵੇ, ਅਤੇ ਉਹ ਕਹਿੰਦਾ ਵੀ ਲੜਕੀ ਕੋਲ ਫੋਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਅਤੇ ਫੋਨ ਇਹਨਾਂ ਨੇ ਇਸੇ ਵਾਸਤੇ ਰੁਕਵਾਇਆ ਸੀ ਵੀ ਜੇ ਫੋਨ ਹੋਊਗਾ ਤਾਂ ਫੋਨ ਕਰ ਦੂਗੀ ਵੀ ਮੈਨੂੰ ਕੁੱਟਮਾਰ ਕਰਦੇ ਆ, ਜੇ ਫੋਨ ਨਾ ਹੋਇਆ ਕੋਲੇ ਤਾਂ ਆਪਾਂ ਨੂੰ ਮਾਰਨੀ ਸੌਖੀ ਹੈ।
ਹੂੰ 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 ਕੱਲ੍ਹ ਤੁਸੀਂ ਆਏ ਹੋ ਰਾਤ
ਆਹੀ ਗੱਲ।
ਫੋਨ ਇਹਨਾਂ ਨੇ
ਨੂੰ ਗਏ?
ਪਰਸੋਂ, ਹਾਂਜੀ, ਪਰਸੋਂ ਆਏ ਸੀ।
ਖੋਲਿਆ ਕੱਲ ਕੱਲ ਕੱਲ
ਅੱਛਾ, ਕੱਲ੍ਹ ਆਏ।
ਹਾਂਜੀ, ਕੱਲ੍ਹ ਪੰਚਾਇਤ ਹੋਈ ਸੀ ਜੀ
ਪਰਸੋਂ ਆਏ ਸੀ, ਕੱਲ ਪੰਚਾਇਤ ਹੋਈ।
ਹੂੰ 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 ਚੌਂਕੀ 'ਚ ਪੰਚਾਇਤ।
ਪੰਨੀ ਵਾਲਾ ਪੱਤਾ ਚੌਂਕੀ 'ਚ। ਹਾਂਜੀ।
ਕੀ ਕੋਈ ਬੱਚਾ ਵਗੈਰਾ ਵੀ ਹੋਣ ਵਾਲਾ?
ਹਾਂਜੀ, ਪ੍ਰੈਗਨੈਂਟ ਸੀ, ਮਹੀਨਾ ਕੀ ਰਹਿ ਗਿਆ ਸੀ ਬਸ,
ਮਹੀਨਾ ਕੁ।
ਅੱਠਵਾਂ ਮਹੀਨਾ ਚੱਲਦਾ ਸੀ।
ਮਹੀਨਾ ਡੇਢ ਮਹੀਨੇ ਰਹਿ ਗਏ, ਅੱਠਵਾਂ ਮਹੀਨਾ ਚੱਲਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹਾਂਜੀ, ਅਸੀਂ ਤਾਂ ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕੜੀ ਤੋਂ ਕੜੀ ਸਾਰੇ ਅੰਦਰ ਜਾਣੇ ਚਾਹੀਦੇ ਹੈ, ਚਾਹੇ
ਹੂੰ
ਇਨਸਾਫ ਮਿਲਣਾ ਚਾਹੀਦਾ।
ਕੋਈ ਸਰਪੰਚ ਹੈ, ਚਾਹੇ ਕੋਈ ਹੈ, ਜਿਨ੍ਹਾਂ ਨੇ ਵੀ ਜ਼ਿੰਮੇਵਾਰੀਆਂ ਲਈਆਂ ਸੀ ਉਹਨਾਂ ਨੂੰ ਵੀ ਨਾਲ ਫਸਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹੂੰ ਕੌਣ ਉਹਨਾਂ ਦੇ ਘਰੇ ਕੌਣ ਕੌਣ ਹੈ? ਕੋਈ ਉਹਨਾਂ ਸੱਸ ਹੈ, ਕੋਈ ਹੋਰ ਕੋਈ ਕੌਣ ਕੌਣ ਉਹਨਾਂ ਦੇ ਘਰੇ?
ਹਾਂਜੀ, ਹਾਂ, ਉਹਦੀਆਂ ਇੱਕ ਸੱਸ ਹੈ, ਸਹੁਰਾ ਹੈਗਾ, ਦੋ ਨਨਾਣਾਂ ਹੈ, ਇੱਕ ਉਹਨਾਂ ਦਾ ਬਟਾਊ ਹੈ, ਮਲੇਸ਼ੀਆ ਰਹਿੰਦਾ, ਉਹ ਵੀ ਸਾਨੂੰ ਗਾਲਾਂ ਕੱਢ ਕੇ ਆਇਆ ਉੱਥੇ ਪਿੱਛੇ ਜਾ ਕੇ ਲੜਕੀ ਦੇ ਸਹੁਰੇ, ਅਤੇ ਉਹਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਹੂੰ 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 ਹਾਂ ਸਰ, ਇੱਕ ਜਿਹੜੀ ਮਹਿਲਾ ਦੀ ਰਾਣੀ ਕੋਲੋਂ ਮੌਤ ਹੋਈ ਹੈ, ਕੀ ਮਾਮਲਾ ਕੀ ਹੈ?
ਮੈਂ ਐਸਆਈ ਗੁਰਇਕਬਾਲ ਸਿੰਘ, ਇੰਚਾਰਜ ਚੌਕੀ ਪੰਨੀਵਾਲਾ। ਸਾਨੂੰ ਰੁਕਾ ਮਸੂਲ ਹੋਇਆ ਰਮਨਦੀਪ ਕੌਰ ਪਤਨੀ ਗੁਰਤੇਜ ਸਿੰਘ, ਵਾਸੀ ਪਿੰਡ ਰਾਣੀਵਾਲਾ, ਜਿਸ ਦੀ ਮੌਤ ਹੋ ਗਈ ਹੈ। ਉਸ ਸੰਬੰਧੀ ਅਸੀਂ ਇਹਨਾਂ ਦੇ ਵਾਰਸ ਆ ਰਹੇ ਹੈ। ਵਾਰਸਾਂ ਨੂੰ ਆਉਣ ਤੇ ਜੋ ਸਟੇਟਮੈਂਟ ਦਿੰਦੇ ਅਗਲੇ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ।
ਕੋਈ ਪ੍ਰੈਗਨੈਂਟ ਵਗੈਰਾ ਵੀ ਸੀਗੇ? ਜਿਵੇਂ ਮਤਲਬ ਜਦੋਂ ਮੌਤ ਹੋਈ ਹੈ, ਪ੍ਰੈਗਨੈਂਟ ਆ ਕੋਈ ਲੇਡੀ?
ਇਹ ਅਜੇ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਪਤਾ ਲੱਗੂਗਾ।